ਤੁਹਾਡੇ ਵਿੱਚੋਂ ਕਿੰਨਿਆਂ ਨੇ ਕਦੇ ਆਪਦੀ ਯੋਨੀ ਨੂੰ ਆਪ ਹੱਥ ਲਾਇਆ ਹੈ? ਮੈਂ ਪੀਰੀਅਡਸ ਦੀ ਗੱਲ ਨਹੀਂ ਕਰਦੀ ਪਈ। ਪੀਰੀਅਡਸ ਦੌਰਾਨ ਆਪਣੇ ਆਪ ਨੂੰ ਸਾਫ਼ ਕਰਨ ਦੇ ਵਾਸਤੇ ਤੁਸੀਂ ਟੱਚ ਕਰ ਲਿਆ, that's a different story completely, that's a whole different story. ਪਰ ਤੁਸੀਂ ਆਪਣੇ ਆਪ ਨੂੰ ਸਿਰਫ ਆਪਣੇ ਆਪ ਦੇ ਵਾਸਤੇ, ਆਪਣੇ ਸਵਾਦ ਦੇ ਵਾਸਤੇ, ਤੁਸੀਂ ਆਪਣੇ ਆਪ ਨੂੰ ਆਪਣੇ ਸਵਾਦ ਦੇ ਵਾਸਤੇ ਕਦੇ ਟੱਚ ਕੀਤਾ, ਮਹਿਸੂਸ ਕੀਤਾ? ਤੁਹਾਨੂੰ ਪਤਾ ਤੁਸੀਂ ਆਪਣੇ ਆਪ ਨੂੰ ਚਰਮ ਸੀਮਾ ਆਪ ਦੇ ਸਕਦੀਆਂ ਹੋ। ਔਰ ਮੈਂ ਨਹੀਂ ਇਹ ਕਹਿੰਦੀ ਕਿ ਤੁਹਾਨੂੰ ਜਿਹੜੀਆਂ ਤੁਹਾਡੀਆਂ ਉਂਗਲਾਂ ਹੈਗੀਆਂ ਨੇ ਕਿਤੇ, you know, ਇਹਨਾਂ ਨੂੰ ਕਿਤੇ, ਓਕੇ, ਹੁਣ ਇਹਦੀ ਪੰਜਾਬੀ ਤੇ ਹੀ ਹੋਊਗੀ, ਕਿਤੇ ਵਿੱਚ ਪਾਉਣੀਆਂ ਪੈਣਗੀਆਂ। ਆਪਾਂ ਇਹਦੀ ਹਾਲੇ ਗੱਲ ਨਹੀਂ ਕਰਦੇ ਪਏ। ਮੈਂ ਤਾਂ ਹਾਲੇ ਤੁਹਾਡੀ ਯੋਨੀ ਜਿਹੜੀ ਹੈਗੀ ਹੈ, ਜਿਵੇਂ ਦੀ ਉਹਦੀ ਸ਼ੇਪ ਹੈਗੀ ਹੈ, ਮੈਂ ਤਾਂ ਉਹਦੀ ਬਾਹਰ ਦੀ ਹਾਲੇ ਗੱਲ ਕਰਦੀ ਪਈ ਹਾਂ। ਉਹਨੂੰ ਕਦੇ ਮਹਿਸੂਸ ਕੀਤਾ? ਹੁਣ ਜਿਸ ਤਰੀਕੇ ਨਾਲ ਤੁਹਾਡੀ ਜਿਹੜੀ ਯੋਨੀ ਬਣੀ ਹੋਈ ਹੈ, ਤੁਸੀਂ ਇਹਨੂੰ ਅਗਰ ਸਿਰਫ ਬਾਹਰ ਦੇ ਹਿੱਸੇ ਨੂੰ ਹੀ ਮਹਿਸੂਸ ਕਰਨ ਦੀ ਸਿਰਫ ਕੋਸ਼ਿਸ਼ ਕਰੋ, ਦ ਮੋਮੈਂਟ ਤੁਹਾਡਾ ਹੱਥ ਉੱਥੇ ਜਾਊਗਾ, ਤੁਹਾਡੇ ਸਰੀਰ ਦੇ ਵਿੱਚ ਉਸੇ ਵੇਲੇ ਇੱਕ ਜਿਹੜੀ ਹੈਗੀ ਨਾ, ਏਦਾਂ ਇੱਕ ਵੇਵ ਆਊਗੀ ਐਂਡ ਤੁਹਾਨੂੰ ਮਹਿਸੂਸ ਹੋਊਗਾ, "Oh yeah, I'm alive, ਮੈਂ ਜੀਂਦੀ ਹਾਂ।" ਕਦੇ ਇਹ ਮਹਿਸੂਸ ਕੀਤਾ ਕਿ ਤੁਸੀਂ ਜੀਂਦੇ ਹੋ? Like the heart right here. ਮੈਂ ਆਹ ਨਹੀਂ ਖਾਣਾ, ਮੈਂ ਉਹ ਨਹੀਂ ਖਾਣਾ, ਮੈਂ ਤਾਂ ਆਪਣੇ ਸਵਾਦ ਮਾਰ ਲਏ, ਮੈਂ ਆਪਣੀ ਚਾਅ ਮਾਰ ਲਏ, ਮੈਂ ਆਹ ਕਰ ਲਿਆ। ਲਾਈਕ ਸ਼ਹੀਦ ਬਣ ਕੇ ਬਹਿ ਜਾਓ ਘਰ ਦੇ ਵਿੱਚ। ਕਾਹਦੇ ਵਾਸਤੇ? ਫਿਰ ਉਹੀ ਗੱਲ ਆ ਗਈ ਨਾ, ਸਰੀਰ ਬਾਕੀਆਂ ਨੂੰ ਦੇ ਦਿਓ, ਹੈਨਾ? ਬੱਚੇ ਨੇ ਪੈਦਾ, ਇੱਕ ਤਾਂ ਬੱਚਾ ਪਹਿਲਾਂ ਪੈਦਾ ਕਰ ਲਿਆ, ਫਿਰ ਉਹਨਾਂ ਨੇ ਦੁੱਧ ਚੁੰਘ ਲਿਆ, ਚਲੋ ਕੰਮ ਨਿਬੜਿਆ। ਘਰ ਵਾਲਾ ਰੋਜ਼ ਲੱਗਾ ਹੋਇਆ, ਰੋਜ਼ ਨਹੀਂ, ਦੂਜੇ ਦਿਨ, ਤੀਜੇ, ਜਿੰਨੇ ਦਿਨ ਵੀ ਉਹ ਕਰਦਾ ਪਿਆ, ਜਿਹੜੇ ਦਿਨ ਵੀ ਕਰਦਾ ਪਿਆ, ਉਹ ਲੱਗਾ ਹੋਇਆ। ਬਾਕੀ ਦਿਨ ਤੁਸੀਂ ਸਰੀਰ ਨੂੰ ਵਰਤਦੇ ਪਏ ਹੈਗੇ ਹੋ, ਰੋਟੀਆਂ ਪਕਾਉਣ ਨੂੰ, ਹੈਨਾ, ਕੰਮ ਤੇ ਜਾਣ ਨੂੰ। ਪਰ ਜਿਹੜਾ ਸਰੀਰ ਤੁਹਾਡੇ ਵਾਸਤੇ ਹੈਗਾ, ਤੁਸੀਂ ਇਹਨੂੰ ਕਦੇ ਮਹਿਸੂਸ ਕਰਕੇ ਦੇਖਿਆ? ਕਦੇ ਤੁਸੀਂ ਆਪਣੇ ਆਪ ਦਾ, ਤੁਸੀਂ ਆਪਣੇ ਆਪ ਨੂੰ ਮਹਿਸੂਸ ਕਰਕੇ ਦੇਖਿਆ?